ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜਿੰਦਰ ਵੀਰ ਹੁਣਾਂ ਕੋਲ। ਅੱਜ ਤੁਹਾਨੂੰ ਦੋ ਝੋਟੀਆਂ, ਦੋਵੇਂ ਦੋਂਦੀਆਂ ਪਹਿਲਣਾਂ, ਪਲੂਣ ਝੋਟੀਆਂ ਵਿਖਾਵਾਂਗੇ। ਫੁੱਲ ਟੌਪ ਦੀਆਂ ਵੱਡੀਆਂ ਝੋਟੀਆਂ ਆ, ਹਰਿਆਣੇ ਦੀਆਂ ਝੋਟੀਆਂ। ਥਣ ਲੱਗੇ ਬਹੁਤ ਵਧੀਆ। ਬਾਕੀ ਵੀਰ ਜੀ, ਜਿਹੜੇ ਵੀਰ ਭਰਾ ਵੀਡੀਓ ਵੇਂਹਦੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ, ਵਧੀਆ।
ਵਧੀਆ ਚਾਹੀਦਾ। ਹੋਰ ਸੁਣਾਓ?
ਟੌਪ ਦੇ ਨਗ ਲਿਆਂਦੇ, ਟੌਪ ਦੇ।
ਕੋਕੇ ਹੀ।
ਮੈਂ ਨਾ ਵੀ ਇਹਦੂੰ ਅੱਗੇ ਹੁਣ ਕੀ ਬੰਦਾ ਕਹੇਗਾ, ਵੇਖੋ।
ਇਹ ਤੋਂ ਫਿਰ ਤੇ ਵੀਰ ਜੀ ਹੁਣ ਮੈਂ ਕਹਿੰਦਾ ਤੇ ਵੇਖੋ ਸਿੰਗੀ।
ਸਿੰਗ ਚੈੱਕ ਕਰੋ।
ਲਓ ਜੀ।
ਰੁਪਈਆ ਜਿਹਨੂੰ ਕਹਿੰਦੇ ਉਹ ਵੀ ਨਹੀਂ ਲੰਘਦਾ।
ਨਹੀਂ ਲੰਘਣਾ ਵੀਰ ਜੀ, ਪੱਕੀ ਗੱਲ ਆ। ਬਾਕੀ ਅੱਛਾ ਜੀ, ਗੱਭਣ ਆ।
ਗੱਭਣ ਝੋਟੀ ਆ ਪਹਿਲਣ। ਤੇ ਥਣ ਚੈੱਕ ਕਰੋ ਕਿਹੜਾ ਲੱਗਾ। ਭੈਣ ਚੋਦ 15-15 ਕਿਲੋ ਵਾਲੀ ਮਹੀਆਂ ਦਾ ਥਣ ਇਦਾਂ ਦਾ ਥਣ ਲੱਗਾ।
ਸਹੀ ਗੱਲ ਵੀਰ ਜੀ, ਵੇਖੋ ਪਲੂਣ ਝੋਟੀ ਆ। ਥਣ ਲੇਵੇ ਦੀ ਬਹੁਤ ਖੁੱਲੀ ਆ ਤੇ ਵੀਰ ਜੀ ਬਣੂਗੀ ਹੋਰ ਕਰਮਾਂ ਵਾਲੀ।
ਟਾਈਮ ਲੈਣਾ ਵੀਰ ਵਾਲੀ ਹਫ਼ਤੇ ਦਾ।
ਹਾਏ ਤੇ ਕਰਮਾਂ ਵਾਲੀ ਹੋਰ ਬਣੂਗੀ, ਵੱਡੀ ਝੋਟੀ ਆ ਫੁੱਲ।
ਖੋਲ ਦਈਏ, ਖੋਲ ਦਈਏ?
ਹਾਂਜੀ, ਹਾਂਜੀ ਵੀਰ ਜੀ, ਖੋਲ ਦਿਓ। ਥਣ ਲੱਗਾ ਨੋਕ ਵਾਲਾ, ਬਹੁਤ ਸ਼ਾਨਦਾਰ।
ਬਹੁਤ ਜ਼ਿਆਦਾ ਕੱਟੀ ਚੰਗੀ ਹੈ ਵੀਰ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਦੇਖੋ।
ਸਿੰਗ ਦੀ ਕੁਆਲਿਟੀ ਤੇ ਬਹੁਤ ਹੀ ਜ਼ਿਆਦਾ ਚੰਗੀ ਆ ਇਹਦੇ।
ਨਿੱਘਾ ਨਿੱਘਾ ਕੋਕਾ ਹੀ ਜੜੇ ਆ। ਸ਼ਾਹ ਕਾਲੀ ਜਾਮਣ ਵਰਗੀ ਝੋਟੀ, ਸਿੰਗਲ ਹੱਡੀ ਦੀ। ਥਣ ਭਾਂਡੇ ਖੁੱਲੇ, ਥਣ ਭਾਂਡੇ ਦੀ।
ਬਹੁਤ ਠੰਡੀਆਂ ਸੁਭਾਅ ਦੀਆਂ ਝੋਟੀਆਂ, ਜਿੱਥੇ ਮਰਜ਼ੀ ਖਿਲਾਰ ਦੋ।
ਸਹੀ ਗੱਲ ਆ ਵੀਰੇ, ਇੱਥੋਂ ਫਿਰ ਪਛਾਣ ਪਤਾ ਲੱਗ ਜਾਂਦੀ ਆ।
ਕਾਹਲੀ ਨਹੀਂ ਆ, ਕੋਈ ਗੱਲ ਨਹੀਂ, ਬਾਤ ਨਹੀਂ, ਮਾਲਵਾ ਮਾਲਵਾ ਹੁੰਦਾ।
ਮਾਲਵਾ ਮਾਲਵਾ ਹੀ, ਸਹੀ ਗੱਲ ਵੀਰੇ।
ਦੇਖੋ ਕੱਟੀ।
ਸਾਂਭੀ ਵੀਰ ਜੀ, ਵੇਖੋ ਕਿੰਨੇ ਰੀਝਾਂ ਨਾਲ, ਰੀਝਾਂ ਨਾਲ, ਪੁੱਤਾਂ ਵਾਂਗੂ ਪਾਲਦੇ ਝੋਟੀਆਂ ਉਹ।
ਰੀਝਾਂ ਨਾਲ ਸਾਂਭੀ ਗਏ।
ਵੀਰ ਜੀ, ਸੇਵਾ ਕਰਿਆ ਕਰੋ ਮਾਲ ਦੀ।
ਬਹੁਤ ਜ਼ਿਆਦਾ ਚੰਗੀਆਂ ਯਾਰ ਕੱਟੀਆਂ।
ਸਹੀ ਗੱਲ ਆ ਵੀਰੇ।
ਓਏ।
ਵੇਖੋ, ਕਰਮਾਂ ਵਾਲੀਆਂ ਥੱਬੇ ਹੀ ਲਾਏ ਥੱਲੇ। ਮਹਾਰਾਜ ਸੁੱਖ ਰੱਖੇ। ਦੁੱਧ ਤੇ ਵੀਰ ਜੀ ਇਹ ਪਹਿਲਣਾਂ ਹੀ ਅੱਤ ਕਰਾ ਦੇਣਗੀਆਂ।
12-13 ਕਿਲੋ ਦੁੱਧ ਪਹਿਲਾਂ ਹੀ ਕੱਟੀ ਦਊਗੀ।
ਦਊਗੀ ਵੀਰ ਜੀ, ਸਹੀ ਗੱਲ ਜੇ।
ਬਹੁਤੀ ਚੰਗੀ ਹੈ, ਬਹੁਤੀ ਜ਼ਿਆਦਾ ਚੰਗੀ।
ਵੀਰ ਜੀ, ਕੋਈ ਉਂਗਲ ਥੋੜੀ ਕਰ ਸਕਦਾ ਇਹ ਚਾਹ ਨਹੀਂ।
ਯਾਰ, ਕਿਸੇ ਬੰਨੇ ਕੋਈ ਨੁਕਸ ਨਹੀਂ ਕਰ ਸਕਦਾ ਆਣ ਕੇ ਡੰਗਰ।
ਪੂਛ ਤੋਂ ਲੈ ਕੇ ਸਿਰ ਤੱਕ ਜੇ ਕੋਈ ਹਨਾ, ਨਿਗਾਹ ਨਿਗਾਹ।
ਥੋੜੀ ਘਬਰਦੀ ਆ।
ਹਾਂਜੀ, ਹਾਂਜੀ ਵੀਰ ਜੀ, ਕੈਮਰੇ ਤੋਂ ਥੋੜਾ ਜਿਹਾ ਕਰਦੀ ਆ। ਬਾਕੀ ਫੁੱਲ ਵੱਡੀ ਆ ਕੱਟੀ, ਛੋਟੀ ਕੱਟੀ ਨਹੀਂ।
ਬਹੁਤ ਜ਼ਿਆਦਾ ਚੰਗੀ ਝੋਟੀ।
ਹਾਂਜੀ, ਬਹੁਤ ਜ਼ਿਆਦਾ ਚੰਗੀ।
ਠੰਡੀ ਬੜੀ ਆ।
ਸਹੀ ਗੱਲ ਆ ਵੀਰੇ। ਵੀਰੇ, ਫਿਰ ਇਹਦਾ ਮੁੱਲ ਕਰ ਲਈਏ ਆਪਾਂ।
ਮੁੱਲ ਇੱਕੋ ਹੀ ਹੋਣਾ, ਹਾਂ ਨਾ ਵਾਲਾ ਹੀ।
ਹਾਂ ਨਾ ਵਾਲਾ ਹੀ।
ਸਵਾ ਕਰੀਏ, 20 ਕਰੀਏ, 15 ਦੀ ਦੇਣੀ ਵੀਰ।
ਲਓ ਜੀ ਵੀਰ ਜੀ, ਇੱਕ 15 ਦੀ ਦੇਣੀ, ਪਰ ਵੱਡੀ ਝੋਟੀ ਆ ਵੀਰ ਜੀ, ਲੁੱਟ ਲਓ ਮੇਲਾ।
15 ਦੀ ਛੋਟ ਹੀ ਹੋਣੀ ਮੇਰਾ ਵੀਰ।
ਅੱਜ ਤੇ ਮੇਲੇ ਵਾਲੀ ਗੱਲ ਹੀ ਜੇ।
ਦੋਂਦੀ।
ਦੋਂਦੀ, ਦੋਂਦੀ ਪਲੂਣ ਕੱਟੀ, ਵੇਖੋ।
ਮਾੜਾ ਜਿਹਾ ਜਾਣਾ ਕਿਹਨੇ ਨੇ, ਮੈਂ ਦੰਦ ਦੁੰਦ ਵੀ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਆ ਦੂਜੇ ਨੰਬਰ ਤੇ ਵੀਰ ਜੀ ਆ ਗਈ।
ਪਹਿਲਣ ਕੱਟੀ ਦੋਂਦੀ।
ਇਹ ਵੀ ਦੋਂਦੀ ਪਲੂਣ ਕੱਟੀਆਂ ਲਾ।
10 ਵਜੇ, ਮਤਲਬ 10 ਵਜੇ ਦੇ ਹਿਸਾਬ ਨਾਲ ਵੇਖ ਲਓ ਝੋਟੀ ਕਿੰਨੀ ਬਣੀ ਆ।
ਸਹੀ ਗੱਲ ਆ ਵੀਰੇ। ਇਹ ਸੂਈ ਵੀਰੇ?
ਸੂਈ ਜੇ ਤਿੰਨਾਂ ਦਿਨਾਂ ਦੀ।
ਅੱਛਾ ਜੀ।
8-9 ਕਿਲੋ ਬੋਲਾ ਹੋਊਗਾ।
ਪਲੂਣ ਕੱਟੀ ਵੱਡੀ, ਨਿੱਘਾ ਨਿੱਘਾ ਇਹਨੂੰ ਵੀ ਰਿੰਗ ਸਿੰਗ ਲੱਗਾ, ਫੁੱਲ ਵੱਡੀ ਆ। ਇਹ ਸੂਈ ਸਵਾਈ ਕਰਮਾਂ ਵਾਲੀ।
ਇਹ ਵੀ
ਦੋਂਦੀਆਂ, ਦੋਵੇਂ ਹੀ ਦੋਂਦੀਆਂ, ਪਲੂਣ ਝੋਟੀਆਂ। ਵੇਖੋ ਵੀਰ ਜੀ।
ਬਹੁਤ ਜ਼ਿਆਦਾ ਚੰਗੀ ਕੱਟੀ ਹੈ ਵੀ।
ਮੈਂ ਕਹਿੰਦਾ ਵੀਰ ਜੀ ਨਜ਼ਾਰੇ ਬੰਨ੍ਹੇ ਪਏ ਆ ਤੇ। ਧਿਆਨ ਨਾਲ, ਧਿਆਨ ਨਾਲ। ਥੋੜਾ ਕੈਮਰੇ ਤੋਂ ਕਰਦੀਆਂ।
ਵੇਖੋ ਵੀਰੇ।
ਠੰਡੀਆਂ ਕੱਟੀਆਂ।
ਠੰਡੀਆਂ,
ਠੰਡੀਆਂ। ਨਹੀਂ ਗੱਲ ਨਹੀਂ ਬਾਤ ਨਹੀਂ, ਵੇਖੋ।
ਹਾਂਜੀ, ਸਹੀ ਗੱਲ ਆ। ਲਓ ਜੀ, ਥੋੜਾ ਕੈਮਰੇ ਤੇ ਕਰ।
ਭਲਾ, ਭਲਾ ਥੋੜ੍ਹਾ।
ਹਾਂਜੀ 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 ਬਹੁਤ ਸੋਹਣੀਆਂ ਵੀਰ ਜੀ, ਵੇਖੋ ਝੋਟੀ ਦੀ ਐ ਨਖਰਾ ਨੁਖਰਾ ਫੁੱਲ ਆ।
ਆਹ ਭਲਾ ਥੋੜੀਆਂ। ਕਰ ਚੈੱਕ।
ਲਓ ਜੀ, ਵੇਖੋ ਨਜ਼ਾਰਾ।
ਕੋਈ ਗੱਲ ਨਹੀਂ ਬਾਤ ਨਹੀਂ, ਵੱਡੀਆਂ ਝੋਟੀਆਂ।
ਸਹੀ ਗੱਲ ਆ ਵੀਰੇ।
ਆਹ ਬੱਚਾ ਵਾ।
ਵੇਖੋ ਵੀਰੇ।
ਪਰਸੋਂ ਨੂੰ ਸੂਈ ਵੀਰ।
ਕੱਟੀ ਇਹਨੇ ਵੀ ਕਰਮ ਵਾਲੀ ਨੇ ਥੱਲੇ ਪੰਡ ਹੀ ਬੰਨੀ ਆ। ਬਾਕੀ ਹਲੇ ਟਾਈਮ ਵੀਰ ਜੀ 10 ਵਜੇ ਆ ਤੇ ਬਾਕੀ ਸ਼ਾਮਾਂ ਨੂੰ ਕਰਮ ਵਾਲੀ ਫੁੱਲ ਬਣਦੀ ਹੋਊਗੀ।
8-9 ਕਿਲੋ ਬੋਲਾ ਵੀਰ ਕੱਟੀ ਥੱਲੇ।
ਸਹੀ ਗੱਲ ਆ ਵੀਰੇ। ਹੁਣ ਸਾਫ ਸੁਥਰੀ ਕਰਮ ਵਾਲੀ, ਖੁੱਲੇ ਥਣ ਭਾਂਡੇ ਦੀ ਇਹ ਵੀ।
ਵੇਖੋ, ਸਾਫ ਸੁਥਰੀ ਬੜੀ ਕੱਟੀ। ਝੋਟੀ ਦੇ ਦੂ 13-14 ਕਿਲੋ ਦੁੱਧ ਚੌਂ ਪੰਜਾਂ ਦਾ।
ਸਹੀ ਗੱਲ ਆ ਵੀਰੇ, ਦਊਗੀ ਖਾ ਪੀ ਕੇ।
ਹਾਲੀ ਮਾਲਾ ਪੈੜੇ ਪੂੜੇ ਤੇ ਥੱਕੀਆਂ ਹੁੰਦੀਆਂ ਝੋਟੀਆਂ।
ਹਾਂਜੀ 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 ਬਿਲਕੁਲ। ਦੋਵੇਂ ਹੀ ਦੋਂਦੀਆਂ ਝੋਟੀਆਂ, ਪਲੂਣ ਝੋਟੀਆਂ, ਥਣ ਐ ਜਿਹਨੂੰ ਕਹਿੰਦੇ ਕੋਕੇ ਹੀ ਜੜੇ ਆ।
ਇਹਨੂੰ ਕਹਿੰਦੇ ਗਾਜਰੀ ਥਣ ਝੋਟੀ।
ਗਾਜਰੀ ਥਣ, ਸਹੀ ਗੱਲ ਆ ਵੀਰੇ।
ਚੋਣ ਕਿਤੇ ਕਾਹਨੂੰ ਗੱਲਾਂ।
ਸਹੀ ਗੱਲ ਵੀਰੇ, ਸਹੀ ਗੱਲ ਆ। ਫੁੱਲ ਵੱਡੀਆਂ ਕੱਟੀਆਂ ਵਾ ਦੋਵੇਂ।
ਫੁੱਲ ਫੁੱਲ।
ਰੂਹ ਖੁਸ਼ ਹੋ ਜਾਂਦੀ ਵੀਰ ਜੀ ਝੋਟੀਆਂ ਵੇਖ ਕੇ।
ਰੇਟ ਫਿਕਸ ਹੀ ਦੋਵਾਂ ਦਾ ਹੀ।
ਇਹਦਾ ਵੀਰ ਜੀ?
15 ਹੀ।
ਇਹਦਾ 15, ਇੱਕ 15 15 ਦੀਆਂ। ਬਾਕੀ ਮੇਰਾ ਵੀਰ ਭਰਾ ਜੇ ਕੋਈ ਜੋੜਾ ਲਊਗਾ ਚਾਹੇ ਕੋਈ।
ਸਵਾ ਦੀ ਕੱਟੀ ਅੱਜ ਤੋਂ ਹਫ਼ਤੇ ਨੂੰ ਦੁੱਧ 10 ਤੋਂ ਬਾਹਰ ਹੋ ਗਿਆ, ਸਵਾ ਦੀ ਵਿਕਣੀ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਝੋਨੇ ਝਾਨੇ ਚ ਲੋਕਾਂ ਨਾਲੇ ਵਿਹਲੇ ਹੋਏ ਨਾ।
ਹਾਂਜੀ ਹਾਂਜੀ ਬਾਕੀ ਵੀਰੇ ਆਪਣਾ ਐਡਰੈਸ ਬੋਲ ਦਿਓ।
ਪਿੰਡ ਵੀਰ ਜੀ ਢੇਸੀਆਂ ਜੇ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਨੰਬਰ ਹੈਗਾ 9988561412।
ਠੀਕ ਹੈ ਵੀਰੇ।
ਮੇਰਾ ਵੀਰ ਇੱਥੇ ਆਓ, ਚੈੱਕ ਕਰੋ ਆਣ ਕੇ।
ਇੱਥੇ ਆਣ ਕੇ ਆਪਣੀ ਤਸੱਲੀ ਕਰੋ ਵੀਰ ਜੀ।